ਅਣ ਤੱਕ ਦੀ ਵੰਟੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ ਐਕਸਪ੍ਰੈਸ ਐਂਟਰੀ ਪੀ ਐਨ ਪੀ ਸਿਰਫ ਡਰਾਅ ਵਿੱਚ 1391 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਇਮੀਗ੍ਰੇਸ਼ਨ ਐਂਡ ਰੈਫਿਊਜੀ ਸਿਟੀਜ਼ਨਸ਼ਿਪ ਕੈਨੇਡਾ ਆਈ ਆਰ ਸੀ ਨੇ ਨਵੇਂ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਅਪਲਾਈ ਕਰਨ ਵਾਲਿਆਂ ਨੂੰ ਸੱਦੇ ਜਾਰੀ ਕੀਤੇ ਨੇ ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀ ਐਨ ਪੀ ਸਿਰਫ ਡਰਾਅ ਵਿੱਚ 1391 ਆਈ ਟੀ ਐ ਜਾਰੀ ਕੀਤੇ ਨੇ ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਕੱਟੂ-ਕੱਟ ਵਿਆਪਕ ਰੈਕਿੰਗ ਸਿਸਟਮ ਸੀ ਆਰ ਐਸ ਸਕੋਰ 670 ਦੀ ਲੋੜ ਹੁੰਦੀ ਹੈ। ਅੱਜ ਦਾ ਡਰਾ ਹਫਤੇ ਦੇ ਪਹਿਲੇ ਅਤੇ ਜੁਲਾਈ ਦੀ ਸ਼ੁਰੂਆਤ ਤੋਂ ਬਾਅਦ ਪੰਜਵਾਂ ਐਕਸਪੈਕਟ ਸੈਂਟਰੀ ਡਰਾ ਹੈ। ਹਾਲੇ ਵਿੱਚ ਆਈ ਆਰ ਸੀ ਸੀ ਨੇ 8 ਜੁਲਾਈ ਨੂੰ ਫਰੈਂਚ ਮੁਹਾਰਤ ਲਈ ਸ਼੍ਰੇਣੀ ਅਧਾਰਤ ਚੁਣੇਗੇ ਡਰਾ ਵਿੱਚ 3200 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ। ਤੇ ਇੱਕ ਹੋਰ ਪੀ ਐਨ ਪੀ ਡਰਾ ਵਿੱਚ 2 ਜੁਲਾਈ ਨੂੰ ਜਿਸ ਵਿੱਚ 739 ਅਤੇ CRS ਸਕੋਰ ਦੀ ਜ਼ਿਕਰਗਾਲ ਕੀਤੀ ਜਾਵੇ ਤਾਂ 920 ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ ਪੀਐਨਪੀ ਸਿਰਫ ਐਕਸਪੈਕਟਸ ਐਂਟਰੀ ਲਈ CRS ਸਕੋਰ ਔਸਤ ਤੋਂ ਵੱਧ ਹੁੰਦੇ ਨੇ ਕਿਉਂਕਿ ਐਕਸਪੈਕਟਸ ਐਂਟਰੀ ਉਮੀਦਵਾਰ ਜੋ ਪੀਐਨਪੀ ਲਈ ਸਫਲਤਾਪੂਰਵਕ ਨਾਮਜ਼ਦ ਕੀਤੇ ਗਏ ਨੇ ਆਪਣੇ ਮੌਜੂਦਾ ਸਕੋਰ ਤੇ ਸਿਖਰ ਤੇ ਆਪਣੇ ਆਪ ਹੀ ਵਾਧੂ 600 CRS ਅੰਕ ਪ੍ਰਾਪਤ ਕਰਦੇ ਨੇ ਉਦਾਹਰਨ ਦੇ ਲਈ 300 ਦੇ ਸਕੋਰ ਦੇ ਨਾਲ ਇੱਕ ਐਕਸਪੈਕਟ ਐਂਟਰੀ ਉਮੀਦਵਾਰ ਜੋ ਸਫਲਤਾਪੂਰਵਕ ਨਾਮਜ਼ਦ ਕੀਤਾ ਗਿਆ ਉਸ ਦਾ ਕੁੱਲ ਸੀਆਰਐਸ 900 ਹੋਵੇਗਾ 2024 ਵਿੱਚ ਐਕਸਪੈਕਟ ਐਂਟਰੀ ਡਰਾ ਦੇ ਨਤੀਜਿਆਂ ਦੀ ਸਾਰ ਕੀਤੀ ਜਾਵੇ ਤਾਂ 16 ਜੁਲਾਈ ਨੂੰ ਸੂਬੇ ਵਿੱਚ ਨਾਮਜ਼ਦ ਪ੍ਰੋਗਰਾਮ ਤੇ ਆਈਟੀ ਆਈਟੀਏ ਦੀ ਸੰਖਿਆ 1391 ਹੈ ਤੇ ਕਟੋ-ਕਟ ਸੀਆਰ ਸਕੋਰ 770 8 ਜੁਲਾਈ ਦੀ ਗੱਲ ਕਰੀਏ ਤਾਂ ਫ੍ਰੈਂਚ ਮਹਾਰਤ ਦੇ ਵਿੱਚ 3200 ਜੋ ਆਈਟਾ ਦੀ ਸੰਖਿਆ ਸੀ ਤੇ ਉਹਦੇ ਵਿੱਚ ਸਕੋਰ 420 ਸੀ 5 ਜੁਲਾਈ ਨੂੰ ਸੇਤ ਸੰਭਾਲ ਕਿੱਤੇ ਦੇ ਵਿੱਚ ਜਿੱਥੇ 3750 ਤੇ ਸਕੋਰਾਂ ਦੀ ਗੱਲ ਕੀਤੀ ਜਾਵੇ ਤਾਂ 445 4 ਜੁਲਾਈ ਨੂੰ ਵਪਾਰਕ ਕਿੱਤੇਆਂ ਦੇ ਵਿੱਚ 1800 ਤੇ ਉੱਥੇ ਹੀ ਸਕੋਰਾਂ ਦੀ ਗੱਲ ਕਰਾਂ ਦਾ 436 ਸੀ 2 ਜੁਲਾਈ ਨੂੰ ਸੂਬੇ ਵਿੱਚ ਨਾਮਜ਼ਦ ਪ੍ਰੋਗਰਾਮ 920 ਤੇ 739 ਸਕੋਰ ਸਨ ਸੂਬੇ ਦੇ ਵਿੱਚ ਨਾਮਜ਼ਦ ਪ੍ਰੋਗਰਾਮ 19 ਜੁਲਾਈ ਦੀ ਜੀ ਗੱਲ ਕਰਾਂ ਤਾਂ 1499 ਤੇ ਸਕੋਰ 363 ਸੀ ਤੇ 31 ਮਈ ਗ੍ਰੇਡੀਅਨ ਅਨੁਭਵ ਕਲਾਸ ਦੇ ਵਿੱਚ 3000 ਜੋ ਸੱਦੇ ਸਨ ਤੇ ਇਸ ਦੇ ਵਿੱਚ 522 ਸਕੋਰ ਸਨ ਤੇ 30 ਮਈ ਨੂੰ ਸੂਬੇ ਵਿੱਚ ਨਾਮਜ਼ਦ ਪੀ ਐਨ ਪੀ ਪ੍ਰੋਗਰਾਮ ਦੇ ਵਿੱਚ 200 2985 ਤੇ 4676 ਤੇ 24 اپریل French ਮਹਾਰਤ ਲੋਕਾਂ ਲਈ 1400 ਤੇ 410 ਸਕੋਰ ਸਨ ਤੇ 22 23 اپریل ਨੂੰ ਜਨਰਲ categories ਦੇ ਵਿੱਚ 2095 ਤੇ ਸਕੋਰ 529 ਸਨ ਤੇ ਉਥੇ ਦੱਸ ਦिए ਕਿ STEM ਕਿਤੇ 11 اپریل ਵਾਲੇ ਦਿਨ 4500 ਤੇ ਸਕੋਰ 499 ਸਨ 10 ਅਪ੍ਰੈਲ ਦੀ ਗੱਲ ਕਰੀਏ ਤਾਂ ਜਰਨਲ ਦੇ ਵਿੱਚ 1280 ਤੇ ਸਕੋਰ 549 ਸਨ ਤੇ ਉੱਥੇ ਫ੍ਰੈਂਚ ਮਹਾਰਤ ਦੇ ਵਿੱਚ ਰੱਖਣ ਵਾਲੇ ਲੋਕਾਂ ਦੀ ਗੱਲ ਤਾਂ ਮਾਰਚ 26 ਨੂੰ 1500 ਸੱਦੇ ਤੇ 388 ਸਕੋਰ ਸਨ ਮਾਰਚ 25 ਨੂੰ ਜਰਨਲ ਕੈਟਾਗਰੀ ਦੇ ਵਿੱਚ 1980 ਤੇ ਸਕੋਰ 524 ਸਨ 13 ਮਾਰਚ ਨੂੰ ਆਵਾਜਾਈ ਕਿੱਤੇ ਵਿੱਚ 975 ਜੋ ਸਦਸਾਨ ਉਹਨਾਂ ਵਿੱਚ 430 ਕੋਰਸਨ ਤੇ 12 ਮਾਰਚ ਨੂੰ ਜਰਨਲ ਕੈਟਾਗਰੀ ਵਿੱਚ 2850 ਤੇ 4525 ਫਰਵਰੀ 29 ਨੂੰ ਫ੍ਰੈਂਚ ਪਾਸ਼ਾਦੀ ਮਹਾਰਤ ਵਾਲੇ 2500 ਲੋਕ ਤੇ 336 ਕੋਰ ਤੇ ਫਰਵਰੀ 28 ਨੂੰ ਜਰਨਲ ਦੇ ਵਿੱਚ 1470 ਤੇ 534 ਕੋਰ ਤੇ ਫਰਵਰੀ 16 ਨੂੰ ਖੇਤੀਬਾੜੀ ਤੇ ਖੇਤੀ ਭੋਜਨ ਦੇ ਕਿੱਟਿਆਂ ਦੇ ਵਿੱਚ 150 ਸੱਦੇ ਸੰਜ ਇਸ ਵਿੱਚ ਸਕੋਰ 437 ਸਨ ਫਰਵਰੀ 14 ਨੂੰ ਸੇਤ ਸੰਭਾਲ ਕਿੱਤਿਆਂ ਵਿੱਚ 3500 ਤੇ ਸਕੋਰ 422 ਸਨ ਫਰਵਰੀ 13 ਨੂੰ ਜਰਨਲ ਦੇ ਅੰਦਰ 1490 ਤੇ ਸਕੋਰ 535 ਇੱਕ ਫਰਵਰੀ ਫ੍ਰੈਂਚ ਦੀ ਮੁਹਾਰਤ ਰੱਖਣ ਵਾਲੇ ਲੋਕਾਂ ਦੀ ਗਿਣਤੀ 7365 ਸਕੋਰ ਸਨ ਜਰਨਲ ਕੈਟਾਗਰੀ 31 ਜਨਵਰੀ ਦੀ ਗੱਲ ਕੀਤੀ ਜਾਵੇ ਤਾਂ 730 ਤੇ ਸਕੋਰ 543 ਸਨ ਤੇ 30 ਜਨਵਰੀ ਜਰਨਲ ਕੈਟਾਗਰੀ ਦੇ ਵਿੱਚ 1040 ਜੋ ਸੱਦੇ ਸੰ ਤੇ ਜਿਸ ਵਿੱਚ ਸਕੋਰ 543 ਸੀ 10 ਜਨਵਰੀ ਨੂੰ ਜਰਨਲ ਕੈਟਾਗਰੀ ਦੀ ਗੱਲ ਕੀਤੀ ਜਾਵੇ ਤਾਂ 1510 ਸੱਦੇ ਤੇ 546 ਸਕੋਰ ਹਨ ਐਕਸਪ੍ਰੈਸ ਐਂਟਰੀ ਦੀ ਗੱਲ ਕਰੀਏ ਤਾਂ ਐਕਸਪ੍ਰੈਸ ਐਂਟਰੀ ਕੈਨੇਡਾ ਵਿੱਚ ਤਿੰਨ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਲਈ ਇੱਕ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ ਹੈ ਫੈਡਰਲ ਸਕਿੱਲ ਵਰਕਰ ਪ੍ਰੋਗਰਾਮ FSWP ਕੈਨੇਡੀਅਨ ਐਕਸਪੀਰੀਅੰਸ ਕਲਾਸ ਸੀਈਸੀ ਅਤੇ ਫੈਡਰਲ ਸਕਿਲਡ ਟ੍ਰੇਨਡ ਪ੍ਰੋਗਰਾਮ FS TP ਹਰ ਪ੍ਰੋਗਰਾਮ ਕੈਨੇਡਾ ਵਿੱਚ ਸਥਾਈ ਨਿਵਾਸ ਲਈ ਇੱਕ ਮਾਰਗ ਹੈ ਇਹ ਪ੍ਰੋਗਰਾਮ ਨੌਕੀ ਪੂੰਜੀ ਦੇ ਕਾਰਕਾਂ ਜਿਵੇਂ ਕਿ ਕਿਤਤਾ ਉਮਰ ਸਿੱਖਿਆ ਭਾਸ਼ਾ ਯੋਗਤਾ ਕੰਮ ਦੇ ਤਜਰਬੇ ਦੇ ਆਧਾਰ ਤੇ ਇਮੀਗ੍ਰੇਸ਼ਨ ਉਮੀਦਵਾਰਾਂ ਦੇ ਮਲੰਕਣ ਕਰਨ ਲਈ ਵਿਆਪਕ ਦਰਜਾਬੰਦੀ ਪ੍ਰਣਾਲੀ CRS ਦੀ ਵਰਤੋਂ ਕਰਦੇ ਨੇ ਹਰੇਕ ਕਾਰਕ ਨੂੰ ਇੱਕ ਸਕੋਰ ਮਿਲਦਾ ਹੈ ਅਤੇ ਕੁੱਲ ਉਮੀਦਵਾਰ ਜਿੱਥੇ ਰਿਏ ਗੱਲ ਕਿ ਉਮੀਦਵਾਰਾਂ ਦਾ CRS ਸਕੋਰ ਬਣਾਉਂਦਾ ਹੈ ਸਿਫਟਨ ਨੂੰ ਵੀ 2015 ਵਿੱਚ IRCC ਦੁਆਰਾ ਸਫਲ ਬਿਨੇਕਾਰਾਂ ਲਈ ਪ੍ਰੋਸੈਸਿੰਗ ਸਮੇਂ ਨੂੰ ਤੇਜ਼ ਕਰਨ ਦਾ ਇੱਕ ਸਾਧਨ ਵਜੋਂ ਪੇਸ਼ ਕੀਤਾ ਗਿਆ ਹੈ ਭਾਰਤ ਕੋਲ ਇਹਨਾਂ ਅਰਜ਼ੀਆਂ ਲਈ 6 ਮਹੀਨੇ ਦਾ ਪ੍ਰਸਤਾਵਿਤ ਸੇਵਾ ਮਿਆਦ ਹੈ ਸ਼੍ਰੇਣੀ ਅਧਾਰਤ ਚੋਣ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੇਣੀ ਅਧਾਰਤ ਚੋਣ ਵਿੱਚ IRCC ਦੁਆਰਾ ਐਕਸਪ੍ਰੈਸ ਐਂਟਰੀ ਮੀ ਦੁਆਰਾ ਨੂੰ ਹੋਰ ਨਿਸ਼ਾਨਾ ਬਣਾਉਣ ਇੱਕ ਤਰੀਕੇ ਵਜੋਂ ਲਾਂਚ ਕੀਤਾ ਜਾਂਦਾ ਜੋ ਕ੍ਰੈਡਾ ਨੂੰ ਇਸ ਦੇ ਕਰਮਚਾਰੀਆਂ ਵਿੱਚ ਜ਼ਰੂਰੀ ਪਾੜੇ ਨੂੰ ਭਰਨ ਜਾਂ ਜਨ ਸੰਖਿਆ ਨੂੰ ਮਜਬੂਤ ਕਰਨ ਵਿੱਚ ਮਦਦ ਕਰਨ ਦੀ ਸਭ ਤੋਂ ਵੱਧ ਸੰਭਾਵਨਾ ਰੱਖਦੇ ਨੇ ਇਸ ਉਦੇਸ਼ ਦੇ ਲਈ ਵਿਭਾਗ ਨੇ 2023 ਵਿੱਚ 6 ਸੰਭਾਵਿਤ ਸ਼੍ਰੇਣੀਆਂ ਦੀ ਸ਼ੁਰੂਆਤ ਕੀਤੀ ਅਤੇ ਇਸ ਸਾਲ ਦੇ ਸ਼ੁਰੂ ਵਿੱਚ ਘੋਸ਼ਣਾ ਕੀਤੀ ਗਈ ਕਿ 2025 ਤੱਕ ਲਾਗੂ ਰਹਿਣਗੇ ਸੇ ਸਿਮਾਰ ਕੇਤੇ ਵਿਗਿਆਨ ਟੈਕਨੋਲੋਜੀ ਇੰਜੀਨੀਅਰ ਅਤੇ ਗਣਿਤ ਐਸਟੀਈਐਮਪੀ ਸ਼ਿਆ ਤੇ ਵਾਰਕ ਕਿਤੇ ਜਿਵੇਂ ਕਿ ਤਰਖਾਨ ਪਲੰਬਰ ਠੇਕੇਦਾਰ ਆਵਾਜ਼ੇ ਕਿਤੇ ਦੀ ਗੱਲ ਕੀਤੀ ਜਾਵੇ ਖੇਤੀਬਾੜੀ ਤੇ ਖੇਤੀ ਭੋਜਨ ਕਿਤੇ ਫ੍ਰੈਂਚ ਪਾਸ਼ਾ ਦੀ ਮੁਹਾਰਤ ਇਹ ਸਿ ਸ਼੍ਰੈਣੀ ਲਈ ਡਰਾ ਪ੍ਰੋਗਰਾਮ ਵਿਸ਼ੇਸ਼ ਨਹੀਂ ਹਨ ਅਤੇ 27 89 ਬੇਨਕਾਰ ਯੋਗ ਬਣਨ ਲਈ ਐਕਸਪ੍ਰੈਸ ਐਂਟਰੀ ਐਪਲੀਕੇਸ਼ਨ ਪੂਲ ਵਿੱਚ ਹੋਣੇ ਚਾਹੀਦੇ ਦੇ ਏਸੀ ਹੁਣ ਤੱਕ ਦੀ ਵੱਡੀ ਖਬਰ ਹਰ ਖਬਰ ਵੇਸੇ ਤੋਂ ਤੁਹਾਡੇ ਨਾਲ ਚੱਲਗੇ ਦੇਸ਼ ਦੀ तमाम ਖਬਰਾਂ ਦੇਖਣ ਵਾਸਤੇ ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ